ਫਤਿਹਗੜ੍ਹ ਚੂੜੀਆਂ 'ਚ ਲੁਟੇਰਿਆਂ ਨੇ ਅਪੰਗ ਵਿਅਕਤੀ ਨੂੰ ਨਹੀਂ ਬਖਸ਼ਿਆ। ਭਰੇ ਬਾਜ਼ਾਰ 'ਚੋਂ ਦਿਨ ਦਿਹਾੜੇ ਅਪੰਗ ਵਿਅਕਤੀ ਦੇ ਕੋਲੋਂ ਚਾਰ ਲੁਟੇਰੇ ਜੇਬ 'ਚੋਂ ਮੋਬਾਈਲ ਖੋਹ ਕੇ ਫਰਾਰ ਹੋ ਗਏ। ਟਰਾਈਸਾਈਕਲ ਪੈਂਚਰ ਹੋਣ ਦੇ ਬਾਜ਼ਾਰ 'ਚ ਖੜੇ ਚਾਰ ਨੌਜਵਾਨਾਂ ਨੂੰ ਧੱਕਾ ਲਗਾਉਣ ਦੇ ਲਈ ਕੀਤੀ ਸੀ ਬੇਨਤੀ। ਪੀੜਤ ਵਿਅਕਤੀ ਰੌਲਾ ਹੀ ਪਾਉਂਦਾ ਰਹਿ ਗਿਆ, ਪਰ ਕਿਸੇ ਨੇ ਕੋਈ ਗੱਲ ਨਾ ਸੁਣੀ। ਅਪੰਗ ਵਿਅਕਤੀ ਨੇ ਥਾਣੇ ਪਹੁੰਚ ਕੇ ਲੁਟੇਰਿਆਂ ਵਿਰੁੱਧ ਕਾਰਵਾਈ ਲਈ ਦਿੱਤੀ ਦਰਖਾਸਤ। ਅਜੇ ਤਾਂ ਮੋਬਾਈਲ ਦੀਆਂ ਕਿਸ਼ਤਾਂ ਵੀ ਪੂਰੀਆਂ ਨਹੀਂ ਸਨ ਦਿੱਤੀਆਂ ਅਪੰਗ ਨੌਜਵਾਨ। ਲੁਟੇਰਿਆਂ ਵਿਰੁੱਧ ਪੁਲਿਸ ਵੱਲੋਂ ਕਰਾਂਗੇ ਸਖਤ ਕਾਰਵਾਈ, ਐਸਆਈ ਦਲਜੀਤ ਸਿੰਘ ਦਾ ਇਹ ਕਹਿਣਾ ਹੈ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਜਗਦੀਪ ਸਿੰਘ ਹੈ।
ਜਗਦੀਸ਼ ਸਿੰਘ ਜੀ, ਤੁਹਾਡਾ ਮੋਬਾਈਲ ਖੋਹ ਕੇ ਲੈ ਗਏ, ਕਿਸ ਤਰ੍ਹਾਂ ਵਾਰਦਾਤ ਹੋਈ?
ਮੈਂ ਪਿੰਡੋਂ ਫ- ਆਉਂਦਾ ਫਤਿਹਗੜ੍ਹ ਕੰਮ ਤੇ ਮੇਰਾ ਸਾਈਕਲ ਪੈਂਚਰ ਹੋ ਗਿਆ ਥਾਣੇ ਦੇ ਬੈ- ਨਾਲ ਹੀ ਸਾਹਮਣੇ, ਤੇ ਮੈਂ ਚਾਰ ਜਣੇ ਖਲੋਤੇ ਸੀ, ਉਹਨਾਂ ਨੂੰ ਮੈਂ ਆਵਾਜ਼ ਮਾਰੀ, ਮੈਂ ਧੱਕਾ ਲਾਇਆ, ਉਹ ਧੱਕਾ ਲਾਇਆ ਤੇ ਉਹ ਫੋਨ ਖੋ ਕੇ ਗਾਂਹ ਗਏ।
ਹੂੰ। ਹਾਂ, ਤੁਸੀਂ ਹੈਂਡੀਕੈਪ?
ਹਾਂਜੀ।
ਇਹ ਦੋਨੋਂ ਤੁਹਾਡੇ ਇਹ- ਇਹ ਲੱਤਾਂ ਸ਼ੁਰੂ ਤੋਂ ਹੀ ਇਸ ਤਰ੍ਹਾਂ ਸੀ ਜਾਂ?
ਹਾਂ, ਬਚਪਨ ਤੋਂ ਹੀ।
ਬਚਪਨ ਤੋਂ। ਤੇ ਕਿੰਨੇ ਜਣੇ ਸੀਗੇ?
ਉਹ ਚਾਰ ਜਣੇ ਸੀ।
ਪਛਾਣਦੇ ਬੰਦਿਆਂ ਨੂੰ?
ਹਾਂਜੀ ਹਾਂਜੀ।
ਹੂੰ, ਕਿੱਥੋਂ ਦੇ ਨੇ?
ਫਤਿਹਗੜ੍ਹ ਦੇ ਹੀ ਹੈ।
ਕਿੰਨੇ ਜਣੇ?
ਚਾਰ ਜਣੇ।
ਅੱਛਾ, ਉਹਨੂੰ ਪਛਾਣਦੇ ਆ?
ਹਾਂਜੀ।
ਤੁਹਾਡੇ ਸਾਹਮਣੇ ਆਇਆ, ਪਛਾਣ ਲਓ?
ਹਾਂਜੀ ਹਾਂਜੀ। ਅ ਚੋਰ ਫੜੇ ਜਾਣ ਤੇ ਪਤਾ ਵੀ ਲੱਗ ਜੇ ਕਿ ਗਾਂਹ ਨਾ ਚੋਰੀਆਂ ਕਰਨ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਮੇਰਾ ਫੋਨ ਵਾਪਸ ਦਵਾਇਆ ਜਾਵੇ।
ਕੀ ਲੱਗਦਾ ਤੁਹਾਡਾ ਇਹ?
ਇਹ ਮੇਰਾ ਬੇਟਾ ਹੈਗਾ ਜੀ।
ਕੀ ਗੱਲਬਾਤ ਹੋਈ ਹੈ?
ਮਤਲਬ ਇਹਦੇ ਕੋ ਬਾਜ਼ਾਰ ਆਇਆ ਸੀ ਤੇ ਸਾਈਕਲ ਇਹਦਾ ਪੈਂਚਰ ਹੋ ਗਿਆ, ਫੋਨ ਖੋ ਕੇ ਇਹਦੇ ਕੋਲ ਲੈ ਗਏ ਆ। ਇਹਦੇ ਦੋਵੇਂ ਪੈਰ ਵੀ ਹੈਨੀ ਇਹਦੇ, ਤੇ ਸੱਜੇ ਹੱਥ ਦੀਆਂ ਮਤਲਬ ਉਂਗਲਾਂ ਬਿਲਕੁਲ ਹੀ ਹੈਨੀ ਇਹਦੀਆਂ ਹੈਗੀਆਂ, ਤੇ ਖੱਬੇ ਦੀਆਂ ਬ- ਮਤਲਬ ਇਹਦੀਆਂ ਦੋ ਹੀ ਉਂਗਲਾਂ ਹੈਗੀਆਂ ਵਾ। ਤੇ ਸਾਨੂੰ ਤਾਂ ਮੰਗ ਇਹ ਹੈਗੀ ਆ ਤੇ ਚੋਰ ਫੜੇ ਜਾਣ ਛੇਤੀ ਛੇਤੀ ਤੇ ਇਹਦਾ ਵਿਚਾਰੇ ਦਾ ਫੋਨ ਮਤਲਬ ਦਿੱਤਾ ਜਾਵੇ ਸਾਨੂੰ। ਉਹ ਕਿਸ਼ਤਾਂ ਤੇ ਫੋਨ ਲਿਆ ਹੈਗਾ ਇਹ ਬੇਟੇ ਨੇ।
ਕਿੰਨਾ ਚਿਰ ਹੋਇਆ?
ਮੈਨੂੰ ਹੋਏ ਚਾਰ ਪੰਜ ਮਹੀਨੇ ਹੋਏ ਲਏ ਨੂੰ ਹਜੇ।
ਕਿੰਨੀਆਂ ਕਿਸ਼ਤਾਂ ਗਈਆਂ ਜੀ?
ਹਜੇ ਹਜੇ ਉਹਦੀਆਂ ਦੋ ਰਹਿੰਦੀਆਂ ਜੇ ਕਿਸ਼ਤਾਂ ਦੀ ਹਜੇ। ਸਾਨੂੰ ਤਾਂ ਇਹੋ ਮੰਗ ਹੈ ਫੜੇ ਜਾਣ ਤੇ ਨਾਲੇ ਉਹਨਾਂ ਨੂੰ ਸ- ਸਜ਼ਾ ਹੋਵੇ ਉਹਨਾਂ ਨੂੰ ਨਾਲ, ਤੇ ਨਾਲੇ ਬੱਚੇ ਦਾ ਫੋਨ ਦਿੱਤਾ ਜਾਵੇ।
ਆਪਣਾ ਜਗਦੀਪ ਸਿੰਘ ਹੈ ਜੀ।
ਕੀ ਲੱਗਦਾ ਤੁਹਾਡਾ?
ਮੇਰਾ ਭਤੀਜਾ ਲੱਗਦਾ ਜੀ। ਥਾਣੇ ਦੇ ਲਾਗੋਂ ਦੇ ਆਉਂਦਿਆ ਸੀ, ਚਾਰ ਮੁੰਡੇ ਸੀ ਨਾਲ ਤੇ ਚੌਂ ਮੁੰਡਿਆਂ ਦੇ ਧੱਕਾ ਲਾਉਂਦੇ ਮੁੜ ਕੇ ਇਹਨੂੰ ਸਾਈਕਲ ਨੂੰ। ਇਹਨਾਂ ਦਾ ਸਾਈਕਲ ਪੈਂਚਰ ਹੋਇਆ ਸੀ, ਟਾਇਰ ਪੈਂਚਰ ਹੋਇਆ ਸੀ ਤੇ ਪੈਂਚਰ ਲਵਾਉਣ ਵਾਸਤੇ ਆਉਂਦੇ ਸੀ ਨੇੜੇ ਕੋ ਸਾਈਕਲ ਦਾ। ਉਹਨਾਂ ਨੇ ਮੁੰਡਿਆਂ ਨੇ ਮਿਲ ਕੇ ਮੋਬਾਈਲ ਖੋ ਕੇ ਉਸ ਵੇਲੇ ਭੱਜ ਗਏ, ਮੁੜ ਕੇ ਪਤਾ ਨਹੀਂ ਲੱਗਾ ਕਿੱਧਰ ਨੂੰ ਆ ਗਏ।
ਜਿਹੜੇ ਮੁੰਡਿਆਂ ਨੂੰ ਇਹ ਧੱਕਾ ਲਾਇਆ, ਉਹ ਹੀ ਲੱਗੇ?
ਉਹੋ ਹੀ ਲੈ ਗਏ ਮੋਬਾਈਲ ਦਾ ਖੋ ਕੇ, ਤੇ ਮੈਨੂੰ ਆਣ ਕੇ ਕਹਿੰਦਾ ਵੀ ਮੇਰਾ ਮੋਬਾਈਲ ਗਵਾ- ਲੈ ਕੇ ਖੋ ਕੇ। ਫਿਰ ਆਪਾਂ ਤੁਹਾਨੂੰ ਉਸ ਵੇਲੇ ਬੁਲਾਇਆ ਆਣ ਕੇ ਤੇ ਫਿਰ ਆਪਾਂ ਥਾਣੇ ਆ ਗਏ।
ਕੀ ਕਹਿੰਦੇ ਥਾਣੇ?
ਥਾਣੇ ਵਾਲੇ ਕਹਿੰਦੇ ਕੋਈ ਨਹੀਂ, ਲੱਭ ਦਾਂਗੇ ਬੰਦੇ।
ਹੈਂਡੀਕੈਪ ਨੂੰ ਮੋਬਾਈਲ ਖੋਇਆ ਗਿਆ ਵਾ, ਤੁਹਾਡੇ ਕੋਲ ਦਰਖਾਸਤ ਹੈ ਜੀ, ਕੀ ਹੈ ਮਾਮਲਾ?
ਇੱਦਾਂ ਜੀ, ਇੱਕ ਜਗਦੀਪ ਸਿੰਘ ਸਨ of Baljit Singh ਦੀ ਇੱਕ ਜਸਟ ਦਰਖਾਸਤ ਮੈਨੂੰ ਪ੍ਰਾਪਤ ਹੋਈ ਆ। ਇਹ ਦਰਖਾਸਤ ਦੇ ਵਿੱਚ ਉਹਨੇ ਜੋ ਦੱਸਿਆ, ਅਸੀਂ ਇੱਥੇ ਇਨਵੈਸਟੀਗੇਸ਼ਨ ਕਰਕੇ ਤੇ ਇਮੀਡੀਏਟ ਐਕਸ਼ਨ ਕਰਾਂਗੇ।
ਤੇ ਸਰ, ਉਹ ਕਹਿੰਦਾ ਮੈਂ ਬੰਦੇ ਪਛਾਣਦਾ।
ਠੀਕ ਹੈ, ਅਸੀਂ ਉਹਦੀ ਉਹਨੂੰ ਨਾ ਉਹਦੀ ਹੈਲਪ ਲੈ ਕੇ ਤੇ ਆਪਣੇ ਟੈਕਨੀਕਲ ਤਰੀਕੇ ਵਰਤ ਕੇ ਵੀ ਇਹਨੂੰ ਸਾਰਟ ਆਊਟ ਕਰਾਂਗੇ ਇਮੀਡੀਏਟ।